ਸਾਧ ਸੰਗਤ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਨੇ ਆਪਣੀ ਮੁਖਾਰਬਿੰਦ ਤੋਂ ਜਿੰਨੀ ਵੀ ਬਾਣੀ ਉਚਾਰੀ ਹੈ, ਉਹਨਾਂ ਦੀ ਬਾਣੀ ਨੂੰ ਅੰਮ੍ਰਿਤ ਬਾਣੀ ਦਾ ਰੁਤਬਾ ਮਿਲਿਆ ਹੈ। ਜਦੋਂ ਆਪਾਂ ਵਿਚਾਰ ਕਰੀਏ ਕਿਤੇ ਬੈਠ ਕੇ, ਹਰ ਮਨੁੱਖ ਇਸ ਧਰਤੀ ਤੇ ਵਿਚਰਨੇ ਵਾਲਾ ਉਹਦੇ ਮੂੰਹ ਦੇ ਵਿੱਚੋਂ ਜਿਹੜਾ ਵੀ ਅਲਫਾਜ਼ ਲਿਖਦਾ ਕੱਢਦਾ ਹੈ, ਲਫ਼ਜ਼ ਨਿਕਲਦਾ ਹੈ, ਜਦੋਂ ਕੋਈ ਗੱਲ ਕਰਦਾ ਹੈ ਤੇ ਉਹਦੇ ਮੂੰਹ ਚੋਂ ਨਿਕਲਿਆ ਅਲਫਾਜ਼ ਸ਼ਬਦ ਉਹ ਬਾਣੀ ਹੈ। ਬਾਣੀ ਆਪਾਂ ਕਹਿੰਦੇ ਫਲਾਣੇ ਬੰਦੇ ਦੀ ਬੋਲ ਬਾਣੀ ਨਹੀਂ ਚੰਗੀ ਲੱਗਦੀ, ਫਲਾਣੇ ਬੰਦੇ ਦੀ ਬੋਲ ਬਾਣੀ ਬੜੀ ਕੌੜੀ ਹੈ। ਤੇ ਸਾਧ ਸੰਗਤ, ਤੇ ਆਪਾਂ ਇਹ ਗੱਲ ਕਹਿੰਦੇ ਆ, ਆਮ ਬੰਦੇ ਦੇ ਮੂੰਹ ਚੋਂ ਨਿਕਲਿਆ ਲਫ਼ਜ਼ ਬਾਣੀ ਹੈ। ਮਹਾਪੁਰਸ਼ਾਂ ਗੁਰੂ ਰਵਿਦਾਸ ਮਹਾਰਾਜ ਵਰਗੇ, ਗੁਰੂ ਨਾਨਕ ਦੇਵ ਮਹਾਰਾਜ ਵਰਗੇ ਮਹਾਪੁਰਸ਼ਾਂ ਦੇ ਮੁਖ ਤੋਂ ਜਿਹੜੇ ਬਚਨ ਨਿਕਲ ਗਏ ਉਹ ਗੁਰਬਾਣੀ ਬਣ ਗਏ। ਤੇ ਜਿਹੜੀ ਗੁਰੂ ਦੀ ਬਾਣੀ ਹੈ ਤੇ ਉਹਦੇ ਵਿੱਚੋਂ ਅੰਮ੍ਰਿਤ ਵਰਸਦਾ ਹੈ। ਤੇ ਇੱਕ ਪੰਕਤੀ ਆਉਂਦੀ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਸਿਰਫ ਇੱਕ ਰਚਨਾ ਕਹਿਣੀ ਹੈ। ਇਤਿਹਾਸ ਬਣਦੇ ਨੇ ਜਿੰਦਾ ਦਿਲ ਕੌਮਾਂ ਦੇ, ਇਤਿਹਾਸ ਕਲਮਕਾਰ ਨਹੀਂ ਬਣਾਉਂਦੇ। ਤੇ ਕੌਮਾਂ ਦੇ ਲੋਕ ਕੁਰਬਾਨੀਆਂ ਦੇ ਕੇ ਆਪਣੇ ਚੰਗੇ ਗੁਣਾਂ ਨਾਲ ਇਤਿਹਾਸ ਬਣਾਉਂਦੇ ਨੇ। ਚੰਗੀਆਂ ਕੌਮਾਂ ਆਪਣਾ ਇਤਿਹਾਸ ਆਪ ਸਿਰਜਦੀਆਂ ਨੇ। ਤੇ ਦੁਨੀਆ ਦੇ ਇਤਿਹਾਸ ਵਿੱਚ ਇਹ ਗਿਣਤੀ ਹੁੰਦੀ ਸੀ ਕਿ ਕਿਹੜੀ ਕੌਮ ਵਿੱਚ ਰਾਜੇ ਕਿੰਨੇ ਨੇ, ਮਹਾਰਾਣੀਆਂ ਕਿੰਨੀਆਂ ਨੇ। ਇੱਕ ਸ਼ਾਇਰ ਕਹਿੰਦਾ, ਇਸ ਗੱਲੋਂ ਨਾ ਕਦੇ ਇਤਿਹਾਸ ਬਣਦੇ, ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਤੇ ਕਿਹੜੀ ਕੌਮ ਨੇ ਕਿੰਨੇ
ਮਨਸੂਰ ਜੰਮੇ।
ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਹਨੂੰ ਹੱਸ ਕੇ ਮਰਨੇ ਦਾ
ਝੱਲ ਪੈ ਜਾਏ,
ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਤੇ ਚਾਹੇ ਅੱਜ ਪੈ ਜਾਏ
ਤੇ ਚਾਹੇ ਕੱਲ ਪੈ ਜਾਏ।
ਸਾਡੇ ਇਸ ਕੌਮ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਵਰਗੇ, ਕਬੀਰ ਸਾਹਿਬ ਵਰਗੇ, ਉਹ ਮਹਾਨ ਭਗਵਾਨ ਵਾਲਮੀਕ ਵਰਗੇ, ਗੁਰੂ ਨਾਨਕ ਦੇਵ ਮਹਾਰਾਜ ਵਰਗੇ, ਜਿੱਥੇ ਰੂਹਾਨੀਆਂ ਦੇ ਮੁਜੱਸਮੇ ਪੈਦਾ ਹੋਏ ਨੇ ਤੇ ਉੱਥੇ ਕੌਮ ਵਿੱਚ ਯੋਧੇ ਵੀ ਪੈਦਾ ਹੋਏ ਨੇ। ਆ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਨੌਵੇਂ ਪਾਤਸ਼ਾਹ ਦਾ ਦਿੱਲੀ ਤੋਂ ਸੀਸ ਚੁੱਕ ਕੇ ਲਿਆਉਣ ਵਾਲਾ ਬਾਲਮੀਕੀ ਭਾਈਚਾਰੇ ਦੇ ਵਿੱਚੋਂ, ਜਿਨ੍ਹਾਂ ਨੂੰ ਰੰਗਰੇਟੇ ਆਖਿਆ ਜਾਂਦਾ ਸੀ, ਤੇ ਉਸ ਕੌਮ ਦੇ ਵਿੱਚੋਂ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਹਾਸਲ ਕੀਤਾ। ਆ ਥੋੜੇ ਦਿਨ ਪਹਿਲਾਂ ਚਮਕੌਰ ਦੀ ਗੜ੍ਹੀ ਦਾ ਉਹ ਇਤਿਹਾਸ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਓ, ਤੇ ਜਿੱਥੇ ਬਾਬਾ ਸੰਗਤ ਸਿੰਘ ਆਪਣੀ ਮਹਾਨ ਸ਼ਹਾਦਤ ਦੇ ਗਏ, ਮਹਾਨ ਕੁਰਬਾਨੀ ਕਰ ਗਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਵਿਖੇ ਬੰਦੂਕ ਪਰਖਣੀ ਸੀ ਤੇ ਡੱਲੇ ਵਰਗੇ ਜਿਹੜੇ ਲੋਕ ਸਨ, ਜਾਤ ਭਵਾਨੀ ਲੋਕ, ਜਗੀਰਾਂ ਦੇ ਮਾਲਕ, ਉਹ ਸਹਿਮ ਕੇ ਬੈਠ ਕੇ ਬੰਦੂਕ ਦੇ ਸਾਹਮਣੇ ਕੋਈ ਨਹੀਂ ਸੀ ਆਇਆ। ਤੇ ਉਦੋਂ ਰਣਧੀਰ ਸਿੰਘ, ਵੀਰ ਸਿੰਘ ਦੋ ਭਰਾ ਸਾਹਮਣੇ ਆਏ ਸਨ। ਸਾਡਾ ਮਾਣ ਮੱਤਾ ਇਤਿਹਾਸ ਹੈ, ਅਸੀਂ ਆਪਣੇ ਇਤਿਹਾਸ ਤੇ ਮਾਣ ਕਰਦੇ ਹਾਂ, ਸਾਨੂੰ ਫਖਰ ਹੈ ਸਾਡੇ ਵਿੱਚ ਯੋਧੇ ਪੈਦਾ ਹੋਏ, ਡਾਕਟਰ ਭੀਮ ਰਾਓ ਵਰਗੇ ਸੰਵਿਧਾਨ ਨਿਰਮਾਤਾ ਪੈਦਾ ਹੋਏ। ਤੇ ਆਓ ਆਖਰੀ ਰਚਨਾ ਹੈ, ਦੁਨੀਆ ਦੇ ਪੜ੍ਹ ਇਤਿਹਾਸ ਵੇਖ ਲਓ, ਮਾਣ ਮੱਤਾ ਸਾਡਾ ਕੌਮੀ ਇਤਿਹਾਸ ਬਈ। ਇੱਕ ਇੱਕ ਪੰਨਾ ਤੁਸੀਂ ਪੜ੍ਹ ਵੇਖ ਲਓ, ਪੰਨੇ ਪੰਨੇ ਉੱਤੇ ਰਹਿਬਰਾਂ ਦਾ ਵਾਸ ਵੀ ਆਵੇ।
ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ, ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ, ਬਈ ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ, ਨਾਲ ਜੰਤਰਾ ਨਹੀਂ ਮਸ਼ਾਲ ਬਲਦੀ, ਤੇ ਬਿਨਾਂ ਤੇਲ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਤੇ ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਵੇ, ਉਸ ਕੌਮ ਦਾ ਵਾਰਸਾ ਰੱਬ ਰਾਖਾ, ਬਈ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਹੋ ਦੁਨੀਆ ਦੇ ਪੜ੍ਹੇ ਇਤਿਹਾਸ ਵੇਖ ਲੋ,
ਮਾਣ ਮੱਤਾ ਸਾਡਾ ਕੌਮੀ ਇਤਿਹਾਸ ਬਈ।
ਓਏ ਇੱਕ ਇੱਕ ਪੰਨਾ ਤੁਸੀਂ ਪੜ੍ਹ ਵੇਖ ਲੋ,
ਪੰਨੇ ਪੰਨੇ ਉੱਤੇ ਰਹਿਬਰਾਂ ਦਾ ਵਾਸ ਬਈ।
ਲੈ ਲੋ ਪ੍ਰੇਰਣਾ ਤਵਾਰੀਖ ਤੋਂ,
ਸੰਘਰਸ਼ ਦੀ ਕਹਾਣੀ ਜਿਸ ਵਿੱਚ ਲਿਖੀ ਹੈ।
ਕ੍ਰਾਂਤੀਕਾਰੀ ਰਹਿਬਰਾਂ ਦੇ ਵਾਰਿਸ ਤੁਸੀਂ,
ਰਹਿਬਰਾਂ ਦੀ ਬਾਣੀ ਤੋਂ ਕੋਈ ਗੱਲ ਸਿੱਖੀਏ।
ਕ੍ਰਾਂਤੀਕਾਰੀ ਰਹਿਬਰਾਂ ਦੇ ਵਾਰਿਸ ਤੁਸੀਂ,
ਰਹਿਬਰਾਂ ਦੀ ਬਾਣੀ ਤੋਂ ਕੋਈ ਗੱਲ ਸਿੱਖੀਏ।
ਹੋ ਜਾਤਾਂ ਪਾਤਾਂ ਵਾਲੇ ਬੰਧਨਾਂ ਨੂੰ ਤੋੜਿਆ,
ਸੀਨਾ ਤਾਣ ਸੱਚ ਦੇ ਉਹ ਰਾਹ ਚੱਲੇ ਸੀ।
ਹੋ ਚੱਲਦਿਆਂ ਕਾਫਲਾ ਸੀ ਵੱਡਾ ਬਣਿਆ, ਮਿਸ਼ਨ ਤੇ ਭਾਵੇਂ ਉੱਤੇ ਤੁਰੇ ਔਕੜਾਂ ਮੁਸੀਬਤਾਂ ਨੇ ਰਾਹ ਸੀ ਰੋਕਿਆ, ਜ਼ੁਲਮਾਂ ਦੇ ਮੂਹਰੇ ਉਹ ਚਟਾਨ ਬਣ ਗਏ।
ਮਿਸ਼ਨ ਤੇ ਭਾਵੇਂ ਉਹ ਤੁਰੇ ਕੱਲੇ ਸੀ, ਜ਼ੁਲਮਾਂ ਦੇ ਮੂਹਰੇ ਉਹ ਚਟਾਨ ਬਣ ਗਏ।
ਕੁੱਲੀਆਂ ਤੇ ਢਾਰਿਆਂ ਤੋਂ ਤੁਰੇ ਕਾਫਲੇ, ਕ੍ਰਾਂਤੀ ਵਾਲੇ ਆਖਰ ਤੂਫਾਨ ਬਣ ਗਏ।
ਕ੍ਰਾਂਤੀ ਵਾਲਾ ਆਖਰ ਤੂਫਾਨ ਬਣ ਗਏ।
ਕੁੱਲੀਆਂ ਤੇ ਢਾਰਿਆਂ ਤੋਂ ਤੁਰੇ ਕਾਫਲੇ, ਕ੍ਰਾਂਤੀ ਵਾਲੇ ਆਖਰ ਤੂਫਾਨ ਬਣ ਗਏ।
ਕ੍ਰਾਂਤੀ ਵਾਲਾ ਆਖਰ ਤੂਫਾਨ ਬਣ ਗਏ।
ਤਖਤਾਂ ਤੇ ਤਾਜਾਂ ਵਾਲੇ ਪੈਰੀ ਝੁੱਕ ਗਏ, ਆਖਰ ਨੂੰ ਝੂਠ ਸਮ ਹਾਰ।
ਆਖਰ ਨੂੰ ਝੂਠ ਸੱਚ ਮੋਹਰੇ ਹਾਰਦਾ,
ਹੋ ਜਾਗਣ ਦਾ ਵੇਲਾ ਹੁਣ ਆਇਆ ਦਲ ਤੋਂ, ਜੂਝਣੇ ਨਹੀਂ ਹੁਣ ਵਕਤ ਬੰਗਾਰ ਦਾ।
ਜੂਝਣੇ ਨਹੀਂ ਹੁਣ ਵਕਤ ਵੰਗਾਰਦਾ।
ਰਹਿਬਰਾਂ ਦਾ ਮਿਸ਼ਨ ਹੈ ਪੂਰਾ ਕਰੀਏ, ਮਨੋਰਥ ਆ ਸਾਡਾ ਸਾਡਾ ਹੀ ਉਹ ਦੇਸ਼ ਏ।
ਮਨੋਰਥ ਆ ਸਾਡਾ, ਸਾਡਾ ਹੀ ਉਦੇਸ਼ ਹੈ।
ਦੇਸ਼ ਦੇ ਹਾਕਮ ਹੁਣ ਦਸਾਂ ਬਣਨਾ, ਸਾਂਭਣਾ ਤਖਤ ਸਾਂਭਣਾ ਏ ਦੇਸ਼ ਏ।
ਸਾਂਭਣਾ ਤਖਤ ਸਾਂਭਣਾ ਏ ਦੇਸ਼ ਹੈ।
ਦੇਸ਼ ਦੇ ਹਾਕਮ ਹੁਣ ਅਸਾਂ ਬਣਨਾ, ਸਾਂਭਣਾ ਤਖਤ ਸਾਂਭਣਾ ਏ ਦੇਸ਼ ਏ।
ਸਾਂਭਣਾ ਤਖਤ ਸਾਂਭਣਾ ਏ ਦੇਸ਼ ਹੈ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਇਨਸਾਨ ਦਾ ਸਰੀਰਕ ਤੌਰ ਤੇ ਮਰ ਜਾਣਾ, ਸਰੀਰਕ ਮੌਤ ਕੋਈ ਮੌਤ ਨਹੀਂ, ਅਸਲ ਵਿੱਚ ਮੌਤ ਉਹ ਹੈ ਤੇ ਜਦੋਂ ਦੀ ਅੰਦਰਲੀ ਆਤਮਾ ਸੱਚ ਨੂੰ ਸੱਚ ਕਹਿਣ ਤੋਂ ਰੁਕ ਜਾਂਦੀ ਹੈ, ਝੂਠ ਨੂੰ ਝੂਠ ਕਹਿਣ ਤੋਂ ਰੁਕ ਜਾਂਦੀ ਹੈ, ਅੰਦਰਲੀ ਆਤਮਾ ਆਪਣੀ ਆਵਾਜ਼ ਨੂੰ ਦਬਾ ਲੈਂਦੀ ਹੈ। ਉਹ ਕਹਿੰਦੇ ਨੇ ਸਰੀਰਕ ਮੌਤ ਕੋਈ ਮੌਤ ਨਹੀਂ, ਅਸਲ ਮੌਤ ਜਦੋਂ ਬੰਦੇ ਦੀ ਜ਼ਮੀਰ ਮਰ ਜਾਂਦੀ ਹੈ, ਉਹਦੀ ਆਤਮਾ ਮਰ ਜਾਂਦੀ ਹੈ। ਸੱਚ ਜਾਣਿਓ, ਜਿਨ੍ਹਾਂ ਨੇ ਆਪਣੀਆਂ ਜ਼ਮੀਰਾਂ ਨੂੰ ਕਾਇਮ ਰੱਖਿਆ ਤੇ ਅੱਜ ਉਹਨਾਂ ਦੀਆਂ ਤਸਵੀਰਾਂ ਵਿਕ ਰਹੀਆਂ ਨੇ ਘਰਾਂ ਦੇ ਵਿੱਚ। ਬਾਬਾ ਸਾਹਿਬ ਦੀਆਂ ਤਸਵੀਰਾਂ, ਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੀਆਂ ਤਸਵੀਰਾਂ ਸਾਡੀਆਂ ਕੰਧਾਂ ਦਾ ਸ਼ਿੰਗਾਰ ਬਣੀਆਂ ਨੇ। ਆਓ ਅੱਗੋਂ ਸ਼ਾਇਰ ਨੇ ਦੇਖੋ ਕੀ ਲਿਖਿਆ ਹੈ।
ਹੋ ਦੁਨੀਆ ਉਹਨਾਂ ਨੂੰ ਸਦਾ ਯਾਦ ਕਰਦੀ, ਕੌਮ ਦੀਆਂ ਜਿਨ੍ਹਾਂ ਤਕਦੀਰਾਂ ਲਿਖੀਆਂ, ਹੋ ਵੇਚੀਆਂ ਨਾ ਜਿਨ੍ਹਾਂ ਨੇ ਜ਼ਮੀਰਾਂ ਮਿੱਤਰੋ, ਉਹਨਾਂ ਦੀਆਂ ਵੇਖੋ ਤਸਵੀਰਾਂ ਵਿਖੀਆਂ।
ਕੌਮ ਦੀਆਂ ਜਿਨ੍ਹਾਂ ਤਕਦੀਰਾਂ ਲਿਖੀਆਂ, ਉਹਨਾਂ ਦੀਆਂ ਵੇਖੋ ਤਸਵੀਰਾਂ ਵਿਕੀਆਂ।
ਹਿੰਮਤ ਨਾ ਮੰਜ਼ਿਲ ਤੇ ਜਾਏ ਪੁੱਜਿਆ, ਹੌਸਲਾ ਦਲੇਰੀ ਤੁਸੀਂ ਪੱਲੇ ਬੰਨ ਲੋ।
ਹੌਸਲਾ ਦਲੇਰੀ ਤੁਸੀਂ ਪੱਲੇ ਬੰਨ ਲੋ,
ਗੱਲਾਂ ਬਾਤਾਂ ਨਾਲ ਕਦੇ ਹੱਕ ਨਹੀਂ ਮਿਲੇ,
ਰਹਿਬਰਾਂ ਦੀ ਗੱਲ ਤੁਸੀਂ ਦਿਲੋਂ ਮੰਨ ਲੋ।
ਗੱਲਾਂ ਬਾਤਾਂ ਨਾਲ ਕਦੇ ਹੱਕ ਨਹੀਂ ਮਿਲੇ,
ਰਹਿਬਰਾਂ ਦੀ ਗੱਲ ਤੁਸੀਂ ਦਿਲੋਂ ਮੰਨ ਲਓ।
ਇਸ ਰਚਨਾ ਦਾ ਆਖਰੀ ਅੰਤਰਾ ਮੈਂ ਕਹਾਉਣ ਲੱਗਾ ਹਾਂ। ਕਹਿੰਦਾ, ਦੁਨੀਆ ਉਹਨਾਂ ਨੂੰ ਸਦਾ ਯਾਦ ਕਰਦੀ, ਕੌਮ ਦੀਆਂ ਜਿਨ੍ਹਾਂ ਤਕਦੀਰਾਂ ਲਿਖੀਆਂ, ਵੇਚੀਆਂ ਨਾ ਜਿਨ੍ਹਾਂ ਨੇ ਜ਼ਮੀਰਾਂ ਮਿੱਤਰੋ, ਉਹਨਾਂ ਦੀਆਂ ਵੇਖੋ ਤਸਵੀਰਾਂ ਵਿਕੀਆਂ। ਹਿੰਮਤ ਨਾਲ ਮੰਜ਼ਿਲ ਤੇ ਜਾਏ ਪੁੱਜਿਆ, ਹੌਸਲਾ ਦਲੇਰੀ ਤੁਸੀਂ ਪੱਲੇ ਬੰਨ੍ਹ ਲਓ। ਗੱਲਾਂ ਬਾਤਾਂ ਨਾਲ ਕਦੇ ਹੱਕ ਨਹੀਂ ਮਿਲੇ, ਰਹਿਬਰਾਂ ਦੀ ਗੱਲ ਤੁਸੀਂ ਪੱਲੇ ਬੰਨ੍ਹ ਲਓ। ਤੇ ਇਹ ਪੁਰਬ ਮਨਾਉਣੇ, ਸੰਤ ਸਮਾਗਮ ਕਰਾਉਣੇ, ਸੰਮੇਲਨ ਕਰਾਉਣੇ ਤਾਂ ਸਫਲ ਹਨ ਜੇ ਆਪਾਂ ਆਪਣੇ ਰਹਿਬਰਾਂ ਦੀ ਬਾਣੀ ਨੂੰ ਮੰਨਣਾ ਹੈ, ਉਹਨਾਂ ਦੀ ਕਹੀ ਹੋਈ ਗੱਲ ਨੂੰ ਮੰਨਣਾ। ਆਖਰੀ ਸਤਰਾਂ ਕਹਿ ਕੇ ਆਪ ਤੋਂ ਇਹੋ ਆਗਿਆ ਲੈ ਰਹੇ ਹਨ ਬਈ।
ਉਹ ਗੁਰੂਆਂ ਦੇ ਪੁਰਬ ਮਨਾਉਂਦੇ ਸ਼ਾਨ ਨਾਲ,
ਵੇਖੋ ਬਣ ਕੇ ਨਾ ਰਹਿ ਜਾਣ ਰਸਮਾਂ,
ਬੇਗਮ ਪੁਰੇ ਨੂੰ ਕਰਨਾ ਸਾਕਾਰ ਬਈ,
ਰਲ ਮਿਲ ਦਿਲੋਂ ਅੱਜ ਖਾ ਲੋ ਕਸਮਾਂ।
ਦਲਿਤਾਂ ਕਿਰਤੀਆਂ ਦੇ ਵਿਹੜਿਆਂ ਵਿੱਚੋਂ
ਕ੍ਰਾਂਤੀ ਵਾਲਾ ਗੂੰਜੇਗਾ ਆਵਾਜ਼ਾਂ ਦਲਿਤੋ।
ਉੜਾਪੜ ਦੇ ਦੀਪ,
ਉੜਾਪੜ ਦੇ ਦੀਪ ਜ਼ੁਲਮੀ ਰਾਜ ਦਾ,
ਆਖਰ ਨੂੰ ਉੱਠਣਾ ਜਨਾਜ਼ਾ ਦਲਿਤੋ। ਉੜਾਪੜ ਦੇ ਦੀਪ ਜ਼ੁਲਮੀ ਰਾਜ ਦਾ,
ਆਖਰ ਨੂੰ ਉੱਠਣਾ ਜਨਾਜ਼ਾ ਦਲਿਤੋ।
ਉੜਾਪੜ ਦੇ ਦੀਪ ਜ਼ੁਲਮੀ ਰਾਜ ਦਾ,
ਆਖਰ ਨੂੰ ਉੱਠਣਾ ਜਨਾਜ਼ਾ ਦਲਿਤੋ।
ਦੇ ਪੁਰਬ ਮਨਾਉਂਦੇ ਸ਼ਾਨ ਨਾਲ, ਵੇਖੋ ਬਣ ਕੇ ਨਾ ਰਹਿ ਜਾਣ ਰਸਮਾਂ, ਬੇਗਮਪੁਰੇ ਨੂੰ ਕਰਨਾ ਸਾਕਾਰ ਬਈ, ਰਲ ਮਿਲ ਦਿਲੋਂ ਅੱਜ ਖਾ ਲੋ ਕਸਮਾਂ। ਦਲਿਤਾਂ ਕਿਰਤੀਆਂ ਦੇ ਵਿਹੜਿਆਂ ਵਿੱਚੋਂ ਕ੍ਰਾਂਤੀ ਵਾਲਾ ਗੂੰਜੇਗਾ ਆਵਾਜ਼ਾਂ ਦਲਿਤੋ। ਉੜਾਪੜ ਦੇ ਦੀਪ ਮਨੂਵਾਦੀ ਰਾਜ ਦਾ, ਆਖਰ ਨੂੰ ਉੱਠਣਾ ਜਨਾਜ਼ਾ ਦਲਿਤੋ, ਆਖਰ ਨੂੰ ਉੱਠਣਾ ਜਨਾਜ਼ਾ ਦਲਿਤੋ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਗਿਆ ਚਾਹੁੰਦੇ ਆ।